ਆਇਆ ਗਿਆ, ਤੁਸੀਂ ਵੀ ਹਾਜ਼ਰੀ ਭਰੀ ਹੈ, ਵੱਡੀ ਗਿਣਤੀ ਦੇ ਵਿੱਚ ਹੋਰ ਨੌਜਵਾਨ ਵੀ ਪਹੁੰਚੇ, ਕੀ ਕਹੋਗੇ ਜੀ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਆਪਣੇ ਜਿੰਨੀ ਇੰਨੀ ਯੂਥ ਹੈ ਸਾਰੀ ਨਸ਼ਿਆਂ ਨੂੰ ਛੱਡ ਕੇ ਉਹਨਾਂ ਦਾ ਮਨ ਇੱਕ ਪਾਸੇ ਲੱਗਿਆ, ਖੇਡਾਂ ਵੱਲ ਲੱਗਿਆ ਹੈ। ਬੱਚਿਆਂ ਦੇ ਵਿੱਚ ਉਤਸ਼ਾਹ ਹੈ ਵੀ ਹਾਂ ਅਸੀਂ ਜਿੱਤੀਏ, ਹਨਾ। ਦੇਖੋ, ਅੱਠ ਟੀਮਾਂ ਨੇ ਭਾਗ ਲਿਆ ਤੇ ਅੱਠ ਟੀਮਾਂ 'ਚ ਤੁਸੀਂ ਲਾ ਲਓ ਵੀ ਇੱਕ ਟੀਮ 'ਚ ਜ਼ਿਆਦਾ ਨਹੀਂ ਤਾਂ 13 14 ਮੁੰਡੇ ਹੁੰਦੇ ਜਿਹੜੇ ਖੇਡਦੇ ਨੇ। ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਚਲੋ ਇਹਨਾਂ ਨੇ ਉਪਰਾਲਾ ਕੀਤਾ ਮੁੰਡੇ ਨੇ, ਭਰਾ ਨੇ ਆਪਣੇ ਜਿਨ੍ਹਾਂ ਨੇ ਯੂਥ ਕਰਾਇਆ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਲੋਕਾਂ ਨੂੰ ਇਹ ਖੇਡ ਵਾਲੇ ਪਾਸੇ ਨੂੰ, ਮੁੰਡਿਆਂ ਨੂੰ, ਨਵੇਂ ਮੁੰਡਿਆਂ ਨੂੰ, ਨੌਜਵਾਨਾਂ ਨੂੰ ਖੇਡ ਵਾਲੇ ਪਾਸੇ ਲਾ ਰਹੇ ਆ।
ਇਨਾਮਾਂ ਦੀ ਗੱਲ ਕਰੀਏ, ਇਨਾਮ ਵੀ ਵੱਡੇ ਹੋ ਗਏ, 41,000 ਤੋਂ ਲੈ ਕੇ ਮੋਟਰਸਾਈਕਲ ਵੀ ਦਿੱਤੇ ਗਏ ਆ।
ਹਾਂਜੀ ਹਾਂਜੀ।
ਕੀ ਕਹੋਗੇ?
ਇਸ ਵਾਰ ਤਾਂ ਚਲੋ ਇਹਨਾਂ ਦੀ ਸਟਾਰਟਿੰਗ ਸੀਗੀ, ਅਗਲੀ ਵਾਰ ਇਹ ਤੋਂ ਵੀ ਵੱਡੇ ਵੱਡੇ ਇਨਾਮ ਲਾਵਾਂਗੇ ਅਸੀਂ ਸਾਰੇ ਇਹਨਾਂ ਦੇ ਨਾਲ ਜੁੜ ਕੇ। ਸਾਡੇ ਬਹੁਤ ਵਧੀਆ ਭਰਾ ਨੇ ਜਿਹੜੇ ਨਾਲ ਹੈਗੇ ਨੇ, ਅਗਲੀ ਵਾਰ ਇਹ ਤੋਂ ਵੀ ਵੱਡਾ ਅਸੀਂ ਕੱਪ ਕਰਾਵਾਂਗੇ ਇਹਨਾਂ ਦਾ।
ਪੁਰਾਣੇ ਦਿਨ ਜਿਹੜੇ ਚੇਤੇ ਆ ਗਏ ਜਦੋਂ ਆਪ ਖੇਡਦੇ ਹੁੰਦੇ ਸੀ ਵੀ ਅੱਜ ਟੂਰਨਾਮੈਂਟ ਦੇਖਿਆ।
ਹਾਂਜੀ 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 ਬਿਲਕੁਲ ਆ ਗਏ ਜੀ, ਬਿਲਕੁਲ। ਹੁਣ ਤਾਂ ਚਲੋ ਅਸੀਂ ਕੰਮਾਂ ਕਾਰਾਂ 'ਚ ਫਸ ਗਏ, ਪਰ ਸਾਨੂੰ ਆਪ ਚੇਤੇ ਆ ਗਿਆ। ਪਰ ਅਸੀਂ ਵੀ, ਸਾਡੇ ਵੀ ਅੱਜ ਇੱਥੇ ਆ ਕੇ ਨਾ ਸਾਡਾ ਵੀ ਮਨ ਕਰਿਆ ਵੀ ਅਸੀਂ ਵੀ ਆਪਣੇ ਸ਼ਹਿਰ 'ਚ ਵੀ ਨਾ ਕਰਵਾਈਏ, ਵੀ ਤਾਂ ਕਿ ਜੋ ਮੁਹੱਲਿਆਂ ਦੀ ਯੂਥ ਹੈ ਉਹ ਸਾਰੇ ਇਹਨਾਂ ਵੱਲ ਲੱਗੇ।